ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਭੈਣ ਜੀ ਦੀ ਹੁਕਮ ਤੇ ਆ ਦੇਖੋ ਗੱਭੂ ਗੋਸੇ ਦਾ ਬੂਟਾ। ਇਹ ਗੱਭੂ ਗੋਸੇ ਲੱਗੇ ਜੇ। ਕਿੰਨੂ ਦਾ ਬੂਟਾ। ਆ ਚਿੜੀਆਂ ਦਾ ਆਲ੍ਹਣੇ ਪਾਏ। ਵਾਹਿਗੁਰੂ। ਆਹ ਰਾਮਾ ਤੋਰੀਆਂ ਲੱਗੀਆਂ ਨੇ। ਆਹ ਵੇ ਰਾਮਾ ਤੋਰੀ, ਆਹ ਵੇ। ਇਹ ਰਾਮਾ ਤੋਰੀ, ਇਹ ਆਲੂ ਬੁਖਾਰਾ। ਇਹ ਆਲੂ ਬੁਖਾਰੇ ਲੱਗੇ ਜੇ। ਇਹ ਆ ਜਿਹੜੇ ਜੇ ਫਾਲਸਾ ਲੱਗਣ ਡਿਆ ਪਏ, ਪੱਕਣ ਡਿਆ ਪਏ। ਇਹ ਫਾਲਸਾ ਲੱਗਾ, ਖੱਟ ਮਿੱਠੇ ਖੱਟ ਮਿੱਠੇ ਫਾਲਸਾ। ਆ ਇੱਦਾਂ ਲਾਈਆਂ ਰਾਮਾ ਤੋਰੀਆਂ। ਆ ਦੋ ਲਾ ਕੇ ਨਾ ਬੋਰੀਆਂ ਜੀਆਂ 'ਚ ਆਵੇ ਉੱਤੇ ਚੜਾਈਆਂ। ਇਹ ਫਾਲਸਾ ਆ ਮਸੰਮੀ। ਇਹ ਮਸੰਮੀਆਂ ਲੱਗੀਆਂ। ਇਹ ਨਿੰਬੂ ਲੱਗੇ ਜੇ। ਇਹ ਨਿੰਬੂ ਲੱਗੇ। ਇਹ ਲੱਗੇ ਜੇ ਬੈਂਗਣ।
ਇਹ ਬੈਂਗਣ ਲੱਗੇ। ਇਹ ਇੱਕ ਉਹ ਨਿੱਕਾ ਜਿਹਾ ਬੂਟਾ, ਉਹਨੂੰ ਵੀ ਅੰਬ ਲੱਗਾ ਜੇ। ਇਹ ਚੀਕੂ, ਇਹ ਚੀਕੂ ਦਾ ਬੂਟਾ, ਇਹਨੂੰ ਚੀਕੂ ਲੱਗੇ ਆ। ਆਹ ਮਿਰਚਾਂ ਲੱਗੀਆਂ ਜੇ। ਇਹ ਇਹਦੇ 'ਚ ਲਾਈਆਂ, ਇਹ ਗਮਲੇ ਲਾਏ ਨਿੱਕੇ ਨਿੱਕੇ, ਬੈਂਗਣ ਤੇ ਮਿਰਚਾਂ। ਇਹ ਪੁਦੀਨਾ, ਇਹ ਅੰਬ, ਅਲਫਾਂਸੋ ਅੰਬ ਹੈ, ਸਭ ਤੋਂ ਮਹਿੰਗਾ ਅੰਬ ਇੰਡੀਆ ਦਾ ਅਲਫਾਂਸੋ। ਇਹ ਕੜੀ ਪੱਤਾ, ਇਹ ਲੀਚੀ, ਇਹ ਲੱਗੀ ਹੈਗੀ ਪਰ ਐਤਕੀ ਝੜ ਗਈ ਜਾਪਦੀ। ਇਹ ਅਮਰੂਦ, ਇਹ ਅਮਰੂਦ ਲੱਗੇ ਜੀ। ਇਹ ਅੰਬ, ਇਹ ਅਮਰਪਾਲੀ ਅੰਬ ਹੈ। ਇਹ ਸਾਡਾ ਸਿਆਸੀ ਮਾਡਲ ਬੁਲਟ ਹਰਇਕਬਾਲ ਸਿੰਘ ਦਾ। ਆਹ ਕਿੰਨੂ ਆ, ਇਹ ਕਿੰਨੂ ਆ। ਇੱਕ ਸੱਚ ਇੱਕ ਰਹਿ ਗਿਆ ਬੂਟਾ, ਇੱਕ ਅਜੇ ਨਵਾਂ ਬੂਟਾ ਲਿਆਂਦਾ ਕੱਲ੍ਹ, ਸਟਾਰ ਫਰੂਟ ਅਰਸ਼ਦੀਪ ਸਿੰਘ ਨੇ ਮੰਗਾਇਆ, ਅਜੇ ਨਿੱਕਾ ਜਿਹਾ ਵਿਚਾਰਾ ਬੱਚਾ ਹੀ ਹੈ। ਆਹ ਵੇਖੋ, ਇਹ ਸਟਾਰ ਫਰੂਟ ਹੈ। ਅਤੇ ਆਹ ਵੀ ਇੱਕ ਉਹ ਪਤਾ ਨਹੀਂ ਕੀ ਬੂਟੇ ਆ, ਅੱਡੇ ਅੱਡੇ ਲੱਗਦੇ ਇਹਨਾਂ, ਪਤਾ ਨਹੀਂ ਨਾਂ ਇਹਦਾ ਭੁੱਲ ਗਿਆ ਮੈਨੂੰ, ਬਾਅਦ ਦੱਸਾਂਗਾ। ਇਹ ਤਾਂ ਕੰਡਿਆਂ ਦੇ ਆਲੇ ਬੜੇ ਵੱਡੇ ਵੱਡੇ। ਆਹ ਵੇਖੋ, ਭਰਿਆ ਪਿਆ ਬੂਟਾ। ਆਹ ਮੈਂ ਇੱਥੋਂ ਕੰਧ ਥਾਣੀ ਦਿਖਾ ਦਿੰਦਾ। ਆਹ ਵੇਖੋ, ਇਹ ਆਹ ਜਿਹੜੀ ਆ ਹਰੀ ਚਲਾਈ ਅਤੇ ਨਾਲ ਲਾਲ ਚਲਾਈ, ਉਹ ਇੱਕ ਹਰੀ ਆ, ਇੱਕ ਲਾਲ ਚਲਾਈ ਹੈ। ਨਾਲ ਆਹ ਬੇਰੀ ਆ। ਆਹ ਵਿਚਕਾਏ ਜਿਹੜੇ ਆ ਇਹ ਹੈਗੀ ਆ ਫਲੀਆਂ, ਆਹ ਭਿੰਡੀਆਂ ਤੋਰੀਆਂ, ਅਤੇ ਆਹ ਜਿਹੜੇ ਹੈਗੇ ਆ ਕੱਦੂ। ਅਤੇ ਇੱਧਰ ਨਾਲ ਆਏ ਬਨੇ ਕਰੇਲੇ ਜੇ, ਆਹ ਕਰੇਲੇ ਚੜ੍ਹਾਏ ਆ ਵੱਲਾਂ, ਕਰੇਲੇ ਵੀ ਲੱਗਣ ਡਏ ਆ, ਭਿੰਡੀਆਂ ਵੀ ਲੱਗਦੀਆਂ ਵਾ। ਆੜੂ ਦਾ ਬੂਟਾ, ਇਹ ਬੂਟੇ ਜੇ ਤੇ ਅਜੇ ਕੋਠੇ ਦੇ ਉੱਤੇ ਵੱਖਰੀਆਂ ਲੱਗੀਆਂ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਹ ਰਾਮਾ ਤੋਰੀ ਲੱਗੀ ਚੜੀ ਤਾਂ ਚੜਾਈ ਡੰਡਿਆਂ ਦੇ ਉੱਤੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।